ਨਹਿ ਟੁਟਹਿ ਲਖ ਲੀਨਾ। ਬਡੇ ਪੌਰ ਕੈ ਨਿਕਟ ਮੋਰਚੇ, ਢੁਕੇ ਹਜ਼ਾਰਹੁ ਆਲਸਹੀਨਾ। ਕਹੈ ਭੀਤ ਦਰ ਨਇਓ ਬਨਾਵਹਿ, ਲਗਹਿ ਬਿਲਮ ਲੇਹੁ ਰਬਰ ਚੀਨਾ। ਹੁਕਮ ਜਥਾ ਫੁਰਮਾਨ ਕਰਿਓ, ਤਥਾ ਕਾਰ ਹਮ ਕਰਹਿ ਸੋ ਚੀਨਾ।
ਹੁਣ ਜਿਹੜਾ ਹੈ ਸੰਗਲ ਅਤੇ ਤਾਲਾ ਬੜੇ ਪੱਕੇ ਲੋਹੇ ਦੇ ਬਣੇ ਹੋਏ ਹਨ, ਭਾਈ ਦਇਆ ਸਿੰਘ ਜੀ ਕਹਿ ਰਹੇ ਹਨ ਇਹ ਬਲ ਨਾਲ ਨਹੀਂ ਟੁੱਟ ਸਕਦਾ। ਇਸ ਕਰਕੇ ਦਰਵਾਜ਼ੇ ਦੇ ਨੇੜੇ ਮੋਰਚਾ ਵੀ ਲੱਗਿਆ ਹੋਇਆ ਹੈ। ਉੱਥੇ ਹਜ਼ਾਰਾਂ ਪਹਿਰੇਦਾਰ ਆਲਸ ਛੱਡ ਕੇ ਬੜੀ ਚੌਕਸ ਦੇ ਨਾਲ ਇਸ ਦਰਵਾਜ਼ੇ ਦੇ ਆਲੇ ਦੁਆਲੇ ਖੜ੍ਹੇ ਹਨ। ਸੋ ਇਸ ਲਈ ਬਹੁਤੀ ਦੇਰ ਨਹੀਂ ਲੱਗੇਗੀ। ਸੋ ਇਹ ਆਪ ਜੀ ਵੇਖ ਲਵੋ, ਜਿਵੇਂ ਵੀ ਫਰਮਾਓਗੇ ਅਸੀਂ ਤਾਂ ਉਸੇ ਤਰ੍ਹਾਂ ਕਾਰਜ ਕਰਨ ਨੂੰ ਤਿਆਰ ਹਾਂ। ਭਾਈ ਦਇਆ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿ ਰਿਹਾ, ਸਤਿਗੁਰੂ ਜਿਵੇਂ ਆਪ ਫਰਮਾਓਗੇ ਅਸੀਂ ਤਾਂ ਉਸੇ ਤਰ੍ਹਾਂ ਤੁਹਾਡਾ ਵਚਨ ਮੰਨਾਂਗੇ, ਜੋ ਤੁਸੀਂ ਕਹੋਗੇ, ਜੋ ਬਾਹਰਲੀ ਸਥਿਤੀ ਹੈ ਸਤਿਗੁਰੂ ਉਹ ਤੁਹਾਨੂੰ ਅਸੀਂ ਦੱਸ ਦਿੱਤੀ ਹੈ।